ਸਟੂਡੈਂਟਸ, ਸਵਾਗਤ ਹੈ ਤੁਹਾਡਾ ਅਗਲੇ ਚੈਪਟਰ ਦੇ ਵਿੱਚ। ਚੈਪਟਰ ਦਾ ਨਾਂ ਹੈ ਰਾਜਨੀਤਿਕ ਪ੍ਰਣਾਲੀ, ਅਰਥ ਅਤੇ ਕਾਰਜ। ਇਸ ਦੇ ਵਿੱਚ ਅਸੀਂ ਛੋਟੇ ਪ੍ਰਸ਼ਨ ਉੱਤਰ ਕਰਾਂਗੇ ਇਸ ਵੀਡੀਓ ਦੇ ਵਿੱਚ, ਪਰ ਉਸ ਤੋਂ ਪਹਿਲਾਂ ਚੈਪਟਰ ਦਾ ਇੱਕ ਓਵਰਵਿਊ। ਰਾਜਨੀਤਿਕ ਪ੍ਰਣਾਲੀ ਸ਼ਬਦ ਜੋ ਹੈ, ਇਹ ਦੋ ਸ਼ਬਦਾਂ ਦੇ ਮੇਲ ਤੋਂ ਬਣਿਆ ਹੈ ਔਰ ਇਹ ਆਧੁਨਿਕ ਧਾਰਨਾ ਹੈ। ਇਹ ਧਾਰਨਾ ਵਿਵਹਾਰਵਾਦ ਨਾਂ ਦੀ ਕ੍ਰਾਂਤੀ ਦੀ ਦੇਣ ਹੈ ਔਰ ਵਿਵਹਾਰਵਾਦ ਨਾਂ ਦੀ ਕ੍ਰਾਂਤੀ ਇਹ 19ਵੀਂ ਸਦੀ ਦੇ ਸ਼ੁਰੂਆਤ ਦੇ ਵਿੱਚ ਆਈ ਹੈ ਔਰ ਇਸ ਦੇ ਵਿੱਚ ਦੋ ਪ੍ਰਸਿੱਧ ਵਿਦਵਾਨ ਗ੍ਰਾਹਮ ਵੈਲਸ ਤੇ ਆਰਥਰ ਬੈਂਟਲੇ ਦੀ ਲਿਖੀ ਕਿਤਾਬਾਂ ਰਾਜਨੀਤੀ ਵਿੱਚ ਮਨੁੱਖੀ ਸੁਭਾਅ ਅਤੇ ਆਰਥਰ ਬੈਂਟਲੇ ਦੀ ਸ਼ਾਸਨ ਦੀ ਪ੍ਰਕਿਰਿਆ ਦਾ ਬੜਾ ਮਹੱਤਵਪੂਰਨ ਰੋਲ ਰਿਹਾ ਹੈ। ਅਗਰ ਗੱਲ ਕਰੀਏ ਕਿ ਰਾਜਨੀਤਿਕ ਪ੍ਰਣਾਲੀ ਕਿੱਥੋਂ ਆਈ ਹੈ, ਤੇ ਬੇਸਿਕਲੀ ਇਹ ਜੀਵ ਵਿਗਿਆਨ ਯਾਨੀ ਕਿ ਬਾਇਓਲੋਜੀ ਤੋਂ ਆਈ ਹੈ। ਇਸ ਖੇਤਰ ਦੇ ਵਿੱਚ ਇਹ ਦੋ ਸ਼ਬਦਾਂ ਦੇ ਜੋੜ ਤੋਂ ਬਣੀ ਹੈ, ਰਾਜਨੀਤਿਕ ਜੋ ਕਿ ਸ਼ਕਤੀ, ਸ਼ਾਸਨ ਤੇ ਸੱਤਾ ਨਾਲ ਸੰਬੰਧਿਤ ਹੈ, ਪ੍ਰਣਾਲੀ ਜੋ ਕਿ ਕਈ ਭਾਗਾਂ ਦੇ ਸੁਮੇਲ ਤੋਂ ਬਣਿਆ ਹੈ। ਠੀਕ, ਪ੍ਰਣਾਲੀ ਇੱਕ ਪੂਰਨ ਇਕਾਈ ਹੈ ਜਿਹੜੀ ਕਿ ਕਈ ਹਿੱਸਿਆਂ ਦੇ ਮਿਲਣ ਨਾਲ ਬਣਦੀ ਹੈ। ਔਰ ਦੇਖੋ, ਇਹ ਮਨੁੱਖੀ ਅੰਗ ਪ੍ਰਣਾਲੀ ਇਸ ਲਈ ਕਿਹਾ ਜਾਂਦਾ ਹੈ, ਇਹ ਜੀਵ ਵਿਗਿਆਨ ਤੋਂ ਆਇਆ ਹੈ, ਜਿਸ ਦੇ ਵਿੱਚ ਪਿੰਜਰ ਪ੍ਰਣਾਲੀ ਹੈ, ਮਾਂਸਪੇਸ਼ੀ ਪ੍ਰਣਾਲੀ ਹੈ, ਪਾਚਨ ਪ੍ਰਣਾਲੀ ਹੈ, ਸਾਹ ਪ੍ਰਣਾਲੀ ਹੈ, ਦਿਮਾਗੀ ਪ੍ਰਣਾਲੀ ਹੈ ਤੇ ਲਹੂ ਪ੍ਰਣਾਲੀ ਹੈ। ਅਗਰ ਗੱਲ ਕਰਦੇ ਹਾਂ ਵਾਤਾਵਰਣ ਦੀ, ਤੇ ਰਾਜਨੀਤਿਕ ਪ੍ਰਣਾਲੀ ਦੇ ਜੋ ਵਾਤਾਵਰਣ ਹੈ, ਇਹ ਦੋ ਵਾਤਾਵਰਣ 'ਚ ਕੰਮ ਕਰਦੀ ਹੈ, ਅੰਦਰੂਨੀ ਵਾਤਾਵਰਣ ਤੇ ਬਾਹਰੀ ਵਾਤਾਵਰਣ। ਇਹ ਉਸ ਤੋਂ ਪ੍ਰਭਾਵਿਤ ਹੁੰਦੀ ਹੈ ਤੇ ਉਸ ਨੂੰ ਪ੍ਰਭਾਵਿਤ ਕਰਦੀ ਹੈ। ਅੱਗੇ ਚੱਲਦੇ ਹਾਂ, ਢਾਂਚੇ ਦੀ ਗੱਲ ਕਰਦੇ ਹਾਂ, ਤੇ ਰਾਜਨੀਤਿਕ ਪ੍ਰਣਾਲੀ ਦੀ ਢਾਂਚਾ ਵੀ ਦੋ ਤਰ੍ਹਾਂ ਦਾ ਹੁੰਦਾ, ਜਿਸ ਨੂੰ ਕਿ ਸਟਰਕਚਰ ਕਿਹਾ ਜਾਂਦਾ ਹੈ, ਰਸਮੀ ਢਾਂਚਾ ਤੇ ਗੈਰ ਰਸਮੀ ਢਾਂਚਾ। ਰਸਮੀ ਢਾਂਚੇ ਦੇ ਵਿੱਚ ਸਰਕਾਰ ਦੇ ਤਿੰਨ ਅੰਗ ਔਰ ਉਸ ਦੇ ਨਾਲ ਸਭ ਸੰਬੰਧਿਤ ਸੰਸਥਾਵਾਂ ਆ ਜਾਂਦੀਆਂ ਹਨ, ਸੌਰੀ, ਜਿਵੇਂ ਕਿ ਵਿਧਾਨ ਪਾਲਿਕਾ, ਕਾਰਜਪਾਲਿਕਾ, ਨਿਆਂਪਾਲਿਕਾ ਔਰ ਬਾਕੀ ਸੰਸਥਾਵਾਂ ਇਸ ਸਰਕਾਰ ਨਾਲ ਸੰਬੰਧਿਤ, ਚੋਣ ਕਮਿਸ਼ਨ, ਨੌਕਰਸ਼ਾਹੀ, ਸਥਾਨਕ ਸੰਸਥਾਵਾਂ ਆਦਿ। ਇਸ ਤੋਂ ਬਾਅਦ ਹੈ ਗੈਰ ਰਸਮੀ ਸੰਸਥਾਵਾਂ, ਜਿਸ ਦੇ ਵਿੱਚ ਕਿ ਬਾਕੀ ਆ ਜਾਂਦੇ ਨੇ, ਜਿਵੇਂ ਕਿ ਰਾਜਨੀਤਿਕ ਪਾਰਟੀ, ਧਾਰਮਿਕ ਸਮੂਹ, ਉਸ ਤੋਂ ਇਲਾਵਾ ਸੱਭਿਆਚਾਰਕ ਸਮੂਹ, ਪ੍ਰੈਸ਼ਰ ਗਰੁੱਪਸ, ਕਿਸਾਨ ਸਮੂਹ ਸਾਰੇ ਆ ਜਾਂਦੇ ਹਨ। ਰਾਜਨੀਤਿਕ ਪ੍ਰਣਾਲੀ ਦੀਆਂ ਮੁੱਖ ਵਿਸ਼ੇਸ਼ਤਾਵਾਂ ਹਨ ਕਿ ਇਹਦੇ ਦੋ ਕਾਰਜ ਹੁੰਦੇ, ਨਿਵੇਸ਼ ਤੇ ਨਿਕਾਸ ਕਾਰਜ।
ਔਰ ਇਹ ਮਨੁੱਖੀ ਸੰਬੰਧਾਂ ਦਾ ਸਥਾਈ ਨਮੂਨਾ ਹੈ। ਇਸ ਤਰ੍ਹਾਂ ਦੇ ਇਹਦੀਆਂ ਵਿਸ਼ੇਸ਼ਤਾਵਾਂ। ਜੇ ਡੇਵਿਡ ਈਸਟਨ ਦੀ ਗੱਲ ਕਰਦੇ ਹਾਂ ਤੇ ਇਹ ਰਾਜਨੀਤਿਕ ਪ੍ਰਣਾਲੀ ਦੇ ਕਾਰਜ ਨੂੰ ਦੋ ਭਾਗਾਂ 'ਚ ਵੰਡਦਾ ਹੈ, ਨਿਵੇਸ਼ ਕਾਰਜ ਤੇ ਨਿਕਾਸ ਕਾਰਜ। ਤੇ ਨਿਵੇਸ਼ ਕਾਰਜ ਮੰਗ ਤੇ ਸਮਰਥਨ ਦੇ ਰੂਪ 'ਚ ਮਿਲਦਾ ਹੈ ਤੇ ਨਿਕਾਸ ਕਾਰਜ ਸਾਨੂੰ ਮਿਲਦਾ ਹੈ ਨੀਤੀ, ਨਿਰਣੈ ਆਦਿ ਦੇ ਰੂਪ ਦੇ ਵਿੱਚ। ਇਹ ਉਸ ਦੀ ਉਹ ਡਿਟੇਲ ਹੈ, ਉਸ ਡਿਟੇਲ 'ਚ ਅਸੀਂ ਨਹੀਂ ਜਾਵਾਂਗੇ ਇਸ ਵੇਲੇ। ਇਸੇ ਤਰ੍ਹਾਂ ਆਲਮੰਡ ਅਤੇ ਪਾਵਲ ਨੇ ਵੀ ਆਪਣੀ ਤੁਲਨਾਤਮਕ ਰਾਜਨੀਤੀ ਰਾਹੀਂ ਦੱਸਿਆ ਹੈ ਕਿ ਕਿਸ ਤਰ੍ਹਾਂ ਇੱਕ ਰਾਜਨੀਤਿਕ ਪ੍ਰਣਾਲੀ ਨਿਵੇਸ਼ ਕਾਰਜਾਂ ਨੂੰ ਨਿਕਾਸ ਕਾਰਜਾਂ 'ਚ ਬਦਲਦਾ ਹੈ। ਇਸ ਦੇ ਅਕੋਰਡਿੰਗ ਨਿਵੇਸ਼ ਕਾਰਜ ਹੈਗੇ ਹਿੱਤ ਸਪਸ਼ਟੀਕਰਨ, ਸੌਰੀ, ਹਿੱਤ ਸਮੂਹੀਕਰਨ ਤੇ ਸੰਚਾਰ, ਤੇ ਨਿਕਾਸ ਕਾਰਜ ਹੈਗੇ ਨਿਯਮ ਬਣਾਉਣਾ, ਨਿਯਮ ਨੂੰ ਲਾਗੂ ਕਰਨਾ, ਨਿਯਮ ਅਨੁਸਾਰ ਨਿਰਣੈ ਕਰਨਾ। ਇਹ ਮਾਡਲ ਵੀ ਦਿੱਤਾ ਹੋਇਆ ਹੈ ਰਾਜਨੀਤਿਕ ਪ੍ਰਣਾਲੀ ਦਾ, ਇਸ ਲਈ ਤੁਹਾਨੂੰ ਸਾਰਿਆਂ ਨੂੰ ਇੱਕ ਬੇਸਿਕ ਮੈਂ ਦੱਸ ਦਿੱਤਾ ਕਿ ਕਿਵੇਂ ਹੋਣਾ ਚਾਹੀਦਾ। ਹੁਣ ਗੱਲ ਕਰਦੇ ਹਾਂ ਆਪਾਂ ਅਭਿਆਸ ਪ੍ਰਸ਼ਨਾਂ ਦੀ, ਜਿਸ ਦੇ ਲਈ ਇਹ ਵੀਡੀਓ ਬਣਾਇਆ ਜਾ ਰਿਹਾ ਹੈ ਕਿ ਛੋਟੇ ਪ੍ਰਸ਼ਨਾਂ ਦਾ ਪਹਿਲੇ ਅਭਿਆਸ ਕਰ ਲਿਆ ਜਾਵੇਗਾ, ਉਸ ਤੋਂ ਬਾਅਦ ਤੁਹਾਡੇ ਲਈ ਵੱਡੇ ਪ੍ਰਸ਼ਨਾਂ ਦੇ ਵੀਡੀਓਜ਼ ਲੈ ਕੇ ਆਵਾਂਗਾ। ਆਲਰਾਈਟ, ਤੇ ਪਹਿਲੇ ਪ੍ਰਸ਼ਨ ਤੇ ਚੱਲਦੇ ਹਾਂ। ਪਹਿਲਾ ਪ੍ਰਸ਼ਨ ਹੈ, ਜਸਟ ਹੋਲਡ ਔਨ। ਹਾਂ, ਪਹਿਲਾ ਪ੍ਰਸ਼ਨ ਹੈ, ਪ੍ਰਣਾਲੀ ਦੀ ਧਾਰਨਾ ਮੁੱਖ ਰੂਪ ਵਿੱਚ ਕਿਸ ਵਿਸ਼ੇ ਨਾਲ ਸੰਬੰਧਿਤ ਹੈ? ਆਪਾਂ ਹੁਣੇ ਦੇਖਿਆ ਸੀ ਕਿ ਮੁੱਖ ਰੂਪ 'ਚ ਜੀਵ ਵਿਗਿਆਨ ਨਾਲ ਸੰਬੰਧਿਤ ਹੈ। ਦੂਸਰਾ ਪ੍ਰਸ਼ਨ ਹੈ, ਰਾਜਨੀਤਿਕ ਪ੍ਰਣਾਲੀ ਨੂੰ ਕਿਸ ਤਰ੍ਹਾਂ ਦਾ ਵਾਤਾਵਰਣ ਪ੍ਰਭਾਵਿਤ ਕਰਦਾ ਹੈ? ਤੇ ਜਿਵੇਂ ਆਪਾਂ ਬਰੀਫ 'ਚ ਦੱਸਿਆ ਸੀ ਮੈਂ ਤੁਹਾਨੂੰ ਕਿ ਇਹ ਦੋ ਵਾਤਾਵਰਣ 'ਚ ਕੰਮ ਕਰਦਾ ਹੈ ਕੋਈ ਵੀ ਰਾਜਨੀਤਿਕ ਪ੍ਰਣਾਲੀ, ਉਹ ਹੈ ਅੰਦਰੂਨੀ ਵਾਤਾਵਰਣ ਤੇ ਬਾਹਰਲੀ ਵਾਤਾਵਰਣ। ਇਸ ਦਾ ਮਤਲਬ ਕਿ ਇਸ ਦੇ ਵਿੱਚ ਸਾਡਾ ਆਪਸ਼ਨ ਹੋਏਗਾ 4 ਨੰਬਰ ਵਾਲਾ, ਅੰਦਰੂਨੀ ਅਤੇ ਬਾਹਰੀ। ਸੌਰੀ। ਰਾਜਨੀਤਿਕ ਪ੍ਰਣਾਲੀ ਦਾ ਗੈਰ ਰਸਮੀ ਢਾਂਚਾ ਇਹਨਾਂ ਵਿੱਚੋਂ ਕਿਹੜਾ ਨਹੀਂ ਹੈ? ਗੈਰ ਰਸਮੀ ਢਾਂਚਾ ਹੈ, ਉਹ ਆਉਣਾ ਚਾਹੀਦਾ। ਧਾਰਮਿਕ ਸਮੂਹ ਗੈਰ ਰਸਮੀ ਢਾਂਚਾ ਹੈ। ਵਿਧਾਨ ਪਾਲਿਕਾ, ਨੌਕਰਸ਼ਾਹੀ ਤੇ ਚੋਣ ਕਮਿਸ਼ਨ ਇਹ ਰਸਮੀ ਢਾਂਚੇ ਦਾ ਹਿੱਸਾ ਹੈ। ਸਾਡਾ ਆਨਸਰ ਹੈ ਧਾਰਮਿਕ ਸਮੂਹ। ਇੱਥੇ ਨਹੀਂ ਦੀ ਜਗ੍ਹਾ ਹੈ, ਕਿਹੜਾ ਹੈ ਹੋਣਾ ਚਾਹੀਦਾ ਸੀ। ਅਗਲਾ ਪ੍ਰਸ਼ਨ ਹੈ, ਰਾਜਨੀਤਿਕ ਪ੍ਰਣਾਲੀ ਦੇ ਕਿਸੇ ਇੱਕ ਰਸਮੀ ਢਾਂਚੇ ਦਾ ਨਾਂ ਲਿਖੋ। ਰਾਜਨੀਤਿਕ ਪ੍ਰਣਾਲੀ ਦੇ ਕਿਸੇ ਇੱਕ ਰਸਮੀ ਢਾਂਚੇ ਦਾ ਨਾਂ ਲਿਖੋ। ਆਪਾਂ ਨਿਆਂਪਾਲਿਕਾ, ਵਿਧਾਨ ਪਾਲਿਕਾ, ਕਾਰਜਪਾਲਿਕਾ ਕੋਈ ਵੀ ਲਿਖ ਦਿਓ, ਇਹਨਾਂ ਤਿੰਨਾਂ ਵਿੱਚੋਂ ਚੱਲੇਗਾ। ਬਾਕੀ ਸਾਰੇ ਇਹਨਾਂ ਦੇ ਹਿੱਸੇ ਹੀ ਹੁੰਦੇ ਨੇ।
ਤੇ ਇਹਨਾਂ ਦੇ ਸਪੋਰਟ 'ਚ ਹੁੰਦੇ ਨੇ। ਰਾਜਨੀਤਿਕ ਪ੍ਰਣਾਲੀ ਦਾ ਕੋਈ ਇੱਕ ਨਿਵੇਸ਼ ਕਾਰਜ ਲਿਖੋ। ਤੇ ਸਮਾਜੀਕਰਨ ਲਿਖ ਸਕਦੇ ਹੋ, ਰਾਜਨੀਤਿਕ ਸਮਾਜੀਕਰਨ, ਹਿੱਤ ਸਪਸ਼ਟੀਕਰਨ ਲਿਖ ਸਕਦੇ ਹੋ, ਹਿੱਤ ਸਮੂਹੀਕਰਨ ਵੀ ਲਿਖ ਸਕਦੇ ਹੋ, ਕੋਈ ਵੀ ਲਿਖ ਸਕਦੇ ਹੋ। ਰਾਜਨੀਤਿਕ ਪ੍ਰਣਾਲੀ ਦਾ ਕੋਈ ਇੱਕ ਨਿਕਾਸ ਕਾਰਜ ਲਿਖੋ। ਤੇ ਨਿਕਾਸ ਕਾਰਜ ਕੋਈ ਹੋ ਸਕਦਾ ਹੈ ਉਹ ਨੀਤੀ ਦੇ ਰੂਪ ਵਿੱਚ, ਨਿਰਣੇ ਦੇ ਰੂਪ ਵਿੱਚ, ਜਾਂ ਫਿਰ ਨਿਯਮਾਂ ਨੂੰ ਬਣਾਉਣ ਦੇ ਰੂਪ ਵਿੱਚ, ਨਿਯਮਾਂ ਨੂੰ ਲਾਗੂ ਕਰਨ ਦੇ ਰੂਪ ਵਿੱਚ ਜਾਂ ਨਿਯਮਾਂ ਅਨੁਸਾਰ ਨਿਆਂ ਕਰਨ ਦੇ ਰੂਪ ਵਿੱਚ ਤੁਸੀਂ ਇਹ ਲਿਖ ਸਕਦੇ ਹੋ। ਸੌਰੀ। ਰਾਜਨੀਤਿਕ ਪ੍ਰਣਾਲੀ ਦੀ ਧਾਰਨਾ ਦਾ ਜਨਮਦਾਤਾ ਕਿਸ ਨੂੰ ਮੰਨਿਆ ਜਾਂਦਾ? ਤਾਂ ਆਪਾਂ ਨੂੰ ਸਭ ਨੂੰ ਪਤਾ ਹੈ, father of political system is David Easton। ਉਹਨਾਂ ਨੇ ਆਪਣੀ ਕਿਤਾਬ ਲਿਖੀ ਸੀ ਔਰ ਜਿਹੜੀ ਪਬਲਿਸ਼ ਹੋਈ ਸੀ 1953 ਚ, ਉਹਦਾ ਨਾਮ ਵੀ ਪੋਲੀਟੀਕਲ ਸਿਸਟਮ ਸੀ। ਅਗਲਾ ਪ੍ਰਸ਼ਨ ਹੈ, ਆਲਮੰਡ ਅਤੇ ਪਾਵਲ ਅਨੁਸਾਰ ਰਾਜਨੀਤਿਕ ਪ੍ਰਣਾਲੀ ਦਾ ਕੋਈ ਇੱਕ ਕੰਮ ਲਿਖੋ। ਰਾਜਨੀਤਿਕ ਪ੍ਰਣਾਲੀ ਦਾ ਕੋਈ ਇੱਕ ਕੰਮ, ਉਹ ਹੈ ਹਿੱਤ ਸਪਸ਼ਟੀਕਰਨ। ਤੁਸੀਂ ਲਿਖ ਸਕਦੇ ਹੋ ਹਿੱਤ ਸਪਸ਼ਟੀਕਰਨ ਤੇ ਹਿੱਤ ਸਮੂਹੀਕਰਨ, ਇਹਨਾਂ ਚੋਂ ਕੋਈ ਲਿਖ ਸਕਦੇ ਹੋ। ਇਹ ਆਲਮੰਡ ਅਤੇ ਪਾਵਲ ਦੇ ਅਨੁਸਾਰ ਹੈ। ਤੇ ਇੱਥੇ ਤੱਕ ਸੀ ਆਪਣੇ ਛੋਟੇ ਪ੍ਰਸ਼ਨ ਉੱਤਰ। ਵੱਡੇ ਪ੍ਰਸ਼ਨ ਉੱਤਰ ਲਈ ਅਗਲੀ ਵੀਡੀਓਜ਼ ਲੈ ਕੇ ਆਵਾਂਗਾ। Then take care, ਮਿਲਦੇ ਹਾਂ ਨੈਕਸਟ ਵੀਡੀਓ 'ਚ ਕੱਲ੍ਹ। Thank you very much.